ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿੰਪੀ ਚੰਦਭਾਨ ਦੇ ਬਾਰੇ ਗੱਲਬਾਤ ਕਰਾਂਗੇ। ਸਿਮਰਜੀਤ ਸਿੰਘ ਮਾਨ ਦਾ ਭਤੀਜਾ ਕਿਵੇਂ ਬਣਿਆ ਡਿੰਪੀ ਚੰਦਭਾਨ। ਡਿੰਪੀ ਚੰਦਭਾਨ ਦਾ ਅਸਲੀ ਨਾਂ ਪ੍ਰਭਜਿੰਦਰ ਸਿੰਘ ਬਰਾੜ ਸੀਗਾ। ਡਿੰਪੀ ਦਾ ਜਨਮ 26 ਅਗਸਤ 1962 ਨੂੰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਚੰਦਭਾਨ ਦੇ ਵਿੱਚ ਹੋਇਆ ਸੀਗਾ ਤੇ ਡਿੰਪੀ ਦਾ ਪਰਿਵਾਰ ਬਹੁਤ ਤਕੜੇ ਘਰਾਣਿਆਂ ਦੇ ਵਿੱਚ ਆਉਂਦਾ ਸੀਗਾ। ਡਿੰਪੀ ਆਪਦੇ ਮਾਪਿਆਂ ਦਾ ਕੱਲਾ-ਕੱਲਾ ਪੁੱਤ ਸੀਗਾ ਤੇ ਡਿੰਪੀ ਦੇ ਪਰਿਵਾਰ ਦੇ ਕੋਲ ਲਗਭਗ 100 ਏਕੜ ਦੇ ਕਰੀਬ ਜਿਹੜੀ ਜ਼ਮੀਨ ਸੀਗੀ। ਇਹਦੇ ਪਿਤਾ ਪਿੰਡ ਦੇ ਸਰਪੰਚ ਰਹੇ ਸੀਗੇ ਤੇ ਇਹਦੇ ਪਿਤਾ ਨੇ ਹੀ ਸਭ ਤੋਂ ਪਹਿਲਾਂ ਪਿੰਡ ਦੇ ਵਿੱਚ ਜਿਹੜੀ ਉਹ ਬਿਜਲੀ ਲੈ ਕੇ ਆਂਦੀ ਸੀਗੀ। ਜਿਹੜਾ ਪਿੰਡ ਦੇ ਵਿੱਚ ਸਭ ਤੋਂ ਪਹਿਲਾ ਟਰਾਂਸਫਾਰਮ ਲੱਗਿਆ ਸੀਗਾ, ਉਹ ਡਿੰਪੀ ਚੰਦਭਾਨ ਦੇ ਪਿਤਾ ਨੇ ਹੀ ਲਵਾਇਆ ਸੀਗਾ। ਇੱਕ ਵਾਰੀ ਉਹ ਟਰਾਂਸਫਾਰਮ ਖਰਾਬ ਹੋ ਜਾਂਦਾ ਹੈ ਤਾਂ ਇਹਦੇ ਪਿਤਾ ਉਸ ਟਰਾਂਸਫਾਰਮ ਨੂੰ ਠੀਕ ਕਰਨ ਦੇ ਵਾਸਤੇ ਜਾਂਦੇ ਆ, ਤਾਂ ਉੱਥੇ ਹੀ ਟਰਾਂਸਫਾਰਮ ਤੋਂ ਕਰੰਟ ਲੱਗਣ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ। ਡਿੰਪੀ ਉਦੋਂ ਬਹੁਤ ਛੋਟੀ ਉਮਰ ਦੇ ਵਿੱਚ ਸੀਗਾ ਤੇ ਬਹੁਤ ਛੋਟਾ ਸੀਗਾ ਉਦੋਂ। ਤੇ ਡਿੰਪੀ ਨੂੰ ਛੋਟੇ ਹੁੰਦਿਆਂ ਤੋਂ ਹੀ ਹਥਿਆਰਾਂ ਦਾ ਬਹੁਤ ਸ਼ੌਂਕ ਸੀਗਾ ਤੇ ਲੜਾਈ ਝਗੜੇ ਨੂੰ ਉਹ ਭੱਜ ਕੇ ਪੈਂਦਾ ਸੀਗਾ ਜਾਣੀ ਕਿ। ਤੇ ਇਹਦੀ ਮਾਤਾ ਨੇ ਇਹਦੀਆਂ ਲੜਾਈਆਂ ਤੋਂ ਡਰਦਿਆਂ ਨੇ ਇਹਨੂੰ ਪੰਚਕੂਲਾ ਦੇ ਸਤਲੁਜ ਪਬਲਿਕ ਸਕੂਲ ਦੇ ਵਿੱਚ ਜਿਹੜਾ ਉਹਦਾ ਦਾਖਲਾ ਕਰਵਾ ਦਿੰਦੀ ਆ। ਤੇ ਜਦੋਂ ਪੜ੍ਹਾਈ ਪੂਰੀ ਹੋ ਜਾਂਦੀ ਆ ਤਾਂ ਡਿੰਪੀ ਵਾਪਸ ਪਿੰਡ ਆ ਜਾਂਦਾ ਹੈ। ਡਿੰਪੀ ਦਾ ਬਚਪਨ ਤਾਂ ਜਿਹੜਾ ਸਾਰਾ ਸੀਗਾ ਉਹ ਸ਼ਹਿਰ ਦੇ ਵਿੱਚ ਬੀਤਿਆ ਸੀਗਾ, ਤਾਂ ਪਿੰਡ ਆ ਕੇ ਉਹਦਾ ਜਿਹੜਾ ਕਿ ਦਿਲ ਨਹੀਂ ਲੱਗਦਾਗਾ। ਤਾਂ 1982 ਦੇ ਵਿੱਚ ਡਿੰਪੀ ਫਿਰ ਵਾਪਸ ਚੰਡੀਗੜ੍ਹ ਚਲਾ ਜਾਂਦਾ ਹੈ। ਵਾਪਸ ਚੰਡੀਗੜ੍ਹ ਜਾ ਕੇ ਉਹ ਕਿਸੇ ਕਾਲਜ ਦੇ ਵਿੱਚ ਦਾਖਲਾ ਤਾਂ ਨਹੀਂ ਲੈਂਦਾਗਾ। ਚੰਡੀਗੜ੍ਹ ਦੇ ਵਿੱਚ ਉਹਨਾਂ ਦਿਨਾਂ ਦੇ ਵਿੱਚ ਇੱਕ ਚੀਮਾ ਗਰੁੱਪ ਹੁੰਦਾ ਸੀਗਾ, ਤਾਂ ਉਹ ਚੀਮਾ ਗਰੁੱਪ ਦੇ ਨਾਲ ਜਾ ਕੇ ਰਲ ਜਾਂਦਾ। ਡਿੰਪੀ ਨੇ ਜਦੋਂ 1985 ਦੇ ਵਿੱਚ ਚੀਮਾ ਗਰੁੱਪ ਜੁਆਇਨ ਕੀਤਾ, ਉਦੋਂ ਡਿੰਪੀ ਦਾ ਕਿਸੇ ਵੀ ਲੜਾਈ ਦੇ ਵਿੱਚ ਛੇਤੀ ਕੀਤਿਆਂ ਕਿਤੇ ਨਾਂ ਨਹੀਂ ਕਦੇ ਵੀ ਆਉਂਦਾ ਸੀਗਾ, ਨਾ ਹੀ ਉਦੋਂ ਤੱਕ 85 ਤੱਕ ਇਹਦਾ ਕੋਈ ਵੀ ਕਿਸੇ ਲੜਾਈ ਦੇ ਵਿੱਚ ਕੋਈ ਨਾਂ ਆਇਆ ਸੀਗਾ। ਤੇ 1985 ਤੋਂ ਬਾਅਦ ਪੰਜਾਬ ਯੂਨੀਵਰਸਿਟੀ ਸਟੂਡੈਂਟ ਦੇ ਆਗੂ ਸੀ ਇੱਕ ਮੱਖਣ ਸਿੰਘ ਵਿਰਕ। ਮੱਖਣ ਸਿੰਘ ਵਿਰਕ ਦਾ ਚੰਡੀਗੜ੍ਹ ਦੇ 16 ਸੈਕਟਰ ਦੇ ਵਿੱਚ ਚਿੱਟੇ ਦਿਨ ਜਿਹੜਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਜਿਨ੍ਹਾਂ ਨੇ ਕਤਲ ਕੀਤਾ ਸੀ ਉਹ ਚਾਰ ਤੋਂ ਪੰਜ ਬੰਦੇ ਸੀਗੇ। ਹੁਣ ਉਹਨਾਂ ਗੋਲੀਆਂ ਚਲਾਉਣ ਵਾਲਿਆਂ ਦੇ ਵਿੱਚ ਡਿੰਪੀ ਆਪ ਤਾਂ ਨਹੀਂ ਸੀਗਾ, ਪਰ ਕਹਿੰਦੇ ਆ ਕਿ ਜਿਹੜਾ ਉਸ ਕਤਲਕਾਂਡ ਦਾ ਜਿਹੜਾ ਪੂਰਾ ਮਾਸਟਰਮਾਈਂਡ ਸੀਗਾ, ਉਹ ਡਿੰਪੀ ਨੂੰ ਜਿਹੜਾ ਦੱਸਿਆ ਜਾਂਦਾ ਸੀਗਾ। ਤੇ ਇਸ ਕਤਲ ਤੋਂ ਬਾਅਦ ਦੇ ਵਿੱਚ ਜਿਹੜਾ ਪ੍ਰਭਜਿੰਦਰ ਸਿੰਘ ਬਰਾੜ ਸੀਗਾ, ਉਹ ਡਿੰਪੀ ਚੰਦਭਾਨ ਜਿਹੜਾ ਸੀ ਉਹ ਸੁਰਖੀਆਂ ਦੇ ਵਿੱਚ ਰਹਿਣ ਲੱਗ ਗਿਆ। ਇਸ ਕਤਲ ਤੋਂ ਬਾਅਦ ਡਿੰਪੀ ਨੇ ਸ਼ਰੇਆਮ ਚੰਡੀਗੜ੍ਹ ਦੇ ਵਿੱਚ ਤੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਜਿਹੜਾ ਘੁੰਮਦਾ ਰਹਿੰਦਾ ਸੀਗਾ। ਕਈ ਲੋਕ ਤਾਂ ਇਹ ਗੱਲਾਂ ਵੀ ਆਖਦੇ ਆ ਕਿ ਉਸ ਸਮੇਂ ਡਿੰਪੀ ਆਪਣੀ ਗੱਡੀ ਦੇ ਵਿੱਚ ਸਟੇਨ ਗਨ ਤੱਕ ਰੱਖ ਕੇ ਘੁੰਮਦਾ ਸੀਗਾ ਸ਼ਰੇਆਮ, ਤੇ ਕੋਈ ਵੀ ਉਹਨੂੰ ਛੇਤੀ ਕੀਤਿਆਂ ਜਿਹੜਾ ਹੱਥ ਨਹੀਂ ਪਾਉਂਦਾ ਸੀਗਾ। ਇਸ ਕਤਲਕਾਂਡ ਤੋਂ ਬਾਅਦ ਡਿੰਪੀ ਨੇ ਕਦੇ ਵੀ ਪਿੱਛੇ ਮੁੜ ਕੇ ਜਿਹੜਾ ਉਹ ਨਹੀਂ ਵੇਖਿਆ। ਤੇ ਇਹ ਉਹ ਸਮਾਂ ਸੀਗਾ ਜਦੋਂ ਪੰਜਾਬ ਦੇ ਵਿੱਚ ਖਾੜਕੂਆਂ ਤੇ ਪੁਲਿਸ ਦੀ ਆਪਸ ਵਿੱਚ ਲੁਕਣ ਮਚੀਚੀ ਲੱਗੀ ਰਹਿੰਦੀ ਸੀਗੀ ਤੇ ਅਖਬਾਰਾਂ ਦੇ ਵਿੱਚ ਡਿੰਪੀ ਦੇ ਫੈਡਰੇਸ਼ਨ ਨਾਲ ਸੰਬੰਧ ਹੋਣ ਦੀਆਂ ਖਬਰਾਂ ਅਕਸਰ ਹੀ ਲੱਗਦੀਆਂ ਰਹਿੰਦੀਆਂ ਸੀਗੀਆਂ। ਇਸੇ ਸਮੇਂ ਡਿੰਪੀ ਨੇ ਆਪਣੇ ਜਿਹੜੇ ਸੰਬੰਧ ਸੀਗੇ ਉਹ ਵੱਡੇ ਵੱਡੇ ਲੀਡਰਾਂ ਦੇ ਨਾਲ ਜਿਹੜੇ ਜੋੜਨੇ ਉਹ ਸ਼ੁਰੂ ਕਰਤੇ ਸੀਗੇ। ਜਿਹੜਾ ਡਿੰਪੀ ਸੀਗਾ ਉਹ ਲੀਡਰਾਂ ਦੇ ਕੰਮ ਕਢਾਉਂਦਾ ਰਹਿੰਦਾ ਸੀਗਾ ਤੇ ਉਹਨਾਂ ਦੀ ਵਾਸਤੇ ਵੋਟਾਂ ਮੰਗਦਾ ਸੀਗਾ, ਵੋਟਾਂ ਦੇ ਵਾਸਤੇ ਕੰਪੇਨਿੰਗ ਕਰਦਾ ਸੀਗਾ, ਜਿਹਦੇ ਕਰਕੇ ਕਿ ਜਿਹੜੇ ਲੀਡਰਾਂ ਦਾ ਹੱਥ ਸਿਰ ਤੇ ਹੋਣ ਕਰਕੇ ਡਿੰਪੀ ਨੂੰ ਪੁਲਿਸ ਜਿਹੜੀ ਸੀਗੀ ਕਦੇ ਵੀ ਬਹੁਤੀ ਸਖਤਾਈ ਨਹੀਂ ਕਰਦੀ ਸੀਗੀ। ਡਿੰਪੀ ਸਿਮਰਜੀਤ ਸਿੰਘ ਮਾਨ ਦਾ ਭਤੀਜਾ ਸੀਗਾ ਤੇ ਸਿਮਰਜੀਤ ਸਿੰਘ ਮਾਨ ਦੀ ਪਾਰਟੀ ਦੇ ਵਿੱਚ ਡਿੰਪੀ ਦਾ ਜਿਹੜਾ ਕੱਦ ਸੀਗਾ ਉਹ ਬਹੁਤ ਉੱਚਾ ਸੀਗਾ, ਕਿਉਂਕਿ ਪਾਰਟੀ ਦੀ ਹਰ ਗੱਲ ਡਿੰਪੀ ਤੋਂ ਪੁੱਛੇ ਬਿਨਾਂ ਨਹੀਂ ਹੁੰਦੀ ਸੀਗੀ। ਤੇ 1990 ਦੇ ਵਿੱਚ ਡਿੰਪੀ ਨੇ ਕੋਟਕਪੂਰੇ ਤੋਂ ਚੋਣਾਂ ਲੜਨੀਆਂ ਸੀਗੀਆਂ, ਤਾਂ ਕਿਸੇ ਕਾਰਨ ਕਰਕੇ ਕੇਂਦਰ ਸਰਕਾਰ ਨੇ ਜਿਹੜੀਆਂ ਚੋਣਾਂ ਰੱਦ ਕਰਤੀਆਂ ਤੇ ਜਿਹੜੀ ਸੱਤਾ ਦੇ ਵਿੱਚ ਕਾਂਗਰਸ ਸਰਕਾਰ ਆ ਜਾਂਦੀ ਆ। ਤਾਂ ਡਿੰਪੀ ਵੀ ਹੁਣ ਇਹ ਗੱਲ ਨੂੰ ਜਿਹੜਾ ਸਮਝ ਜਾਂਦਾ ਕਿ ਹੁਣ ਵੀ ਮੇਰੇ ਤੇ ਸਖਤਾਈ ਹੋਊਗੀ। ਤਾਂ ਡਿੰਪੀ ਨੇ ਕੀ ਕੀਤਾ ਵੀ ਪੰਜਾਬ ਤੋਂ ਬਾਹਰ ਜਾਣ ਦਾ ਜਿਹੜਾ ਆਪਦਾ ਰੁਖ ਕਰ ਲਿਆ। ਡਿੰਪੀ ਨੇ ਪੰਜਾਬ ਤੋਂ ਬਾਹਰ ਜਾ ਕੇ ਯੂਪੀ ਬਿਹਾਰ ਦੇ ਵਿੱਚ ਜਿਹੜਾ ਆਪਣਾ ਡੇਰਾ ਜਮਾਉਣਾ ਸ਼ੁਰੂ ਕੀਤਾ ਤੇ ਯੂਪੀ ਬਿਹਾਰ ਜਾ ਕੇ ਡਿੰਪੀ ਦੇ ਲਿੰਕ ਜਿਹੜੇ ਸੀਗੇ ਉਹ ਵੱਡੇ ਵੱਡੇ ਗੈਂਗਸਟਰਾਂ ਦੇ ਨਾਲ ਬਣ ਗਏ, ਜਿਨ੍ਹਾਂ ਦੇ ਵਿੱਚੋਂ ਮੁਖਤਿਆਰ ਅੰਸਾਰੀ ਜਿਹੜਾ ਪਹਿਲਾਂ ਗੈਂਗਸਟਰ ਸੀਗਾ ਤੇ ਬਾਅਦ ਦੇ ਵਿੱਚ ਐਮਐਲਏ ਵੀ ਬਣਿਆ, ਤੇ ਦੂਜਾ ਅਹਿਮਦਾਬਾਦ ਦਾ ਅਤੀਕ ਅਹਿਮਦ, ਉਹ ਵੀ ਬਾਅਦ ਦੇ ਵਿੱਚ ਜਿਹੜਾ ਐਮਐਲਏ ਬਣਿਆ। ਤੇ ਥੋੜੀ ਦੇਰ ਦੇ ਬਾਅਦ ਇਹਨਾਂ ਦਾ ਇੱਕ ਹੋਰ ਜਿਹੜਾ ਅਤੀਕ ਅਹਿਮਦ ਸੀਗਾ ਤੇ ਉਹਦਾ ਥੋੜੀ ਦੇਰ ਪਹਿਲਾਂ ਹੀ ਪੁਲਿਸ ਦੀ ਕਸਟਡੀ ਦੇ ਵਿੱਚ ਸਾਰੇ ਮੀਡੀਆ ਦੇ ਸਾਹਮਣੇ ਉਹਨਾਂ ਦੋਨਾਂ ਭਰਾਵਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਸੀਗਾ। ਇਸ ਤੋਂ ਇਲਾਵਾ ਮੁਹੰਮਦ ਸ਼ਾਹ ਵਰਗੇ ਹੋਰ ਬਹੁਤ ਵੱਡੇ ਵੱਡੇ ਗੈਂਗਸਟਰਾਂ ਦੇ ਨਾਲ ਜਿਹੜਾ ਡਿੰਪੀ ਦੇ ਚੰਗੇ ਸੰਬੰਧ ਬਣ ਗਏ ਸੀਗੇ। ਤੇ ਇਹਨਾਂ ਤਿੰਨਾਂ ਗੈਂਗਸਟਰਾਂ ਦੀ ਪਹਿਲਾਂ ਆਪਸ ਦੇ ਵਿੱਚ ਜਿਹੜੀ ਉਹ ਜਮਾਂ ਨਹੀਂ ਬਣਦੀ ਸੀਗੀ ਤੇ ਇਹਨਾਂ ਤਿੰਨਾਂ ਦੀ ਜਿਹੜੀ ਦੋਸਤੀ ਸੀਗੀ ਉਹ ਡਿੰਪੀ ਨੇ ਕਰਵਾਈ ਸੀਗੀ, ਕਿਉਂਕਿ ਡਿੰਪੀ ਚਾਹੁੰਦਾ ਸੀਗਾ ਸਾਰੀਆਂ ਚੀਜ਼ਾਂ ਰਲ ਮਿਲ ਕੇ ਕੀਤੀਆਂ ਜਾਣ, ਕਿਉਂਕਿ ਦੁਸ਼ਮਣੀ ਦੇ ਵਿੱਚੋਂ ਕਿਸੇ ਨੂੰ ਵੀ ਕੋਈ ਬਹੁਤਾ ਭਲਾ ਨਹੀਂ ਹੋਇਆਗਾ। ਡਿੰਪੀ ਦੇ ਵਿੱਚ ਇੱਕ ਖਾਸੀਅਤ ਬਹੁਤ ਵੱਡੀ ਸੀਗੀ ਕਿ ਉਹ ਆਪਣੇ ਜਿਹੜਾ ਸਾਹਮਣੇ ਵਾਲਾ ਬੰਦਾ ਹੁੰਦਾ ਸੀਗਾ ਉਹਨੂੰ ਆਪਦੀਆਂ ਗੱਲਾਂ ਦੇ ਵਿੱਚ ਇੰਨਾ ਕੁ ਕੰਪੈਲ ਕਰ ਦਿੰਦਾ ਸੀਗਾ ਕਿ ਕੋਈ ਵੀ ਬੰਦਾ ਉਹਨੂੰ ਅੱਗੋਂ ਜਵਾਬ ਨਹੀਂ ਦੇ ਸਕਦਾ ਹੁੰਦਾ ਸੀਗਾ। ਇਹੀ ਕਾਰਨ ਸੀਗਾ ਕਿ ਉਹ ਰਾਜਨੀਤੀ ਦੇ ਵਿੱਚ ਆਪਦਾ ਜਿਹੜਾ ਡਿੰਪੀ ਦਾ ਰਾਜਨੀਤੀ ਦੇ ਵਿੱਚ ਜਿਹੜਾ ਸਥਾਨ ਸੀਗਾ ਉਹ ਬਹੁਤ ਉੱਚਾ ਬਣ ਗਿਆ ਸੀਗਾ। ਜਿਹੜੇ ਤਿੰਨੇ ਗੈਂਗਸਟਰ ਸੀਗੇ ਜਿਹੜੇ ਡਿੰਪੀ ਇਹਨਾਂ ਤਿੰਨਾਂ ਦੇ ਲਈ ਜਿਹੜਾ ਕੰਮ ਕਰਦਾ ਹੁੰਦਾ ਸੀਗਾ, ਇਹਨਾਂ ਤਿੰਨਾਂ ਦੇ ਲਈ ਕਿਡਨੈਪਿੰਗ, ਐਕਸਟੋਰਸ਼ਨ ਮਨੀ ਜਾਂ ਹੋਰ ਕੋਈ ਵੀ ਕੰਮ ਜਿਹੜੇ ਸੀਗੇ ਉਹ ਤਿੰਨਾਂ ਗੈਂਗਸਟਰਾਂ ਦੇ ਲਈ ਡਿੰਪੀ ਕਰਦਾ ਸੀਗਾ। ਇਸ ਤੋਂ ਬਾਅਦ ਡਿੰਪੀ ਦਾ ਨਾਮ ਪੰਜਾਬ, ਹਰਿਆਣਾ, ਯੂਪੀ, ਐਮਪੀ, ਰਾਜਸਥਾਨ ਤੇ ਹੋਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਜਿਹੜਾ ਡਿੰਪੀ ਡਿੰਪੀ ਹੋਣ ਲੱਗ ਗਈ ਸੀਗੀ। ਇਸ ਸਮੇਂ ਡਿੰਪੀ ਤੇ ਰੌਕੀ ਨੇ ਬੰਗਲੌਰ ਦੇ ਵਿੱਚ ਇੱਕ ਬਿਜ਼ਨਸਮੈਨ ਰੌਕੀ, ਜਸਵਿੰਦਰ ਸਿੰਘ ਰੌਕੀ, ਰੌਕੀ ਫਾਜ਼ਿਲਕਾ ਜਿਹਨੂੰ ਆਪਾਂ ਕਹਿੰਦੇ ਸੀਗੇ, ਤੇ ਇਸ ਸਮੇਂ ਡਿੰਪੀ ਤੇ ਰੌਕੀ ਤੇ ਇਹਨਾਂ ਨੇ ਬੰਗਲੌਰ ਦੇ ਵਿੱਚ ਇੱਕ ਬਿਜ਼ਨਸਮੈਨ ਨੂੰ ਜਿਹੜਾ ਕਿਡਨੈਪ ਕਰ ਲਿਆ ਸੀਗਾ, ਜਿਹਦੀ ਕਿ 1 ਕਰੋੜ 30 ਲੱਖ ਰੁਪਇਆ ਫਿਰੌਤੀ ਲਈ ਗਈ ਸੀਗੀ। ਇਸ ਫਿਰੌਤੀ ਦੇ ਵਿੱਚੋਂ 60 ਤੋਂ 70 ਲੱਖ ਰੁਪਇਆ ਡਿੰਪੀ ਕੋਲ ਵੀ ਆਇਆ ਸੀਗਾ। ਇਹਨਾਂ ਪੈਸਿਆਂ ਦੇ ਨਾਲ ਫਿਰ ਡਿੰਪੀ ਨੇ ਸ਼ਰਾਬ ਦੇ ਠੇਕਿਆਂ ਨੂੰ ਜਿਹੜਾ ਉਹ ਬਿਜ਼ਨਸ ਖੋਲ੍ਹਿਆ ਸੀਗਾ। ਤੇ ਇਸੇ ਹੀ ਫਿਰੌਤੀ ਵਾਲੇ ਕੇਸ ਦੇ ਵਿੱਚ ਡਿੰਪੀ ਦੀ ਤੇ ਜਸਵਿੰਦਰ ਰੌਕੀ ਦੀ ਗ੍ਰਿਫਤਾਰੀ ਹੋ ਜਾਂਦੀ ਆ। ਜਦੋਂ ਗ੍ਰਿਫਤਾਰੀ ਹੋ ਜਾਂਦੀ ਆ ਤਾਂ ਕਿਸੇ ਹੋਰ ਕੇਸ ਦੇ ਵਿੱਚ ਡਿੰਪੀ ਨੂੰ ਜਿਹੜਾ ਉਹ ਪੰਜਾਬ ਲਿਆਂਦਾ ਜਾਂਦਾ ਤੇ ਪੰਜਾਬ ਆ ਕੇ ਡਿੰਪੀ ਹੋਰ ਸੁਰਖੀਆਂ ਦੇ ਵਿੱਚ ਹੋ ਜਾਂਦਾ, ਕਿਉਂਕਿ ਡਿੰਪੀ ਪੰਜਾਬ ਪੁਲਿਸ ਦੀ ਕਸਟਡੀ ਦੇ ਵਿੱਚੋਂ ਜਿਹੜਾ ਉਹ ਫਰਾਰ ਹੋ ਗਿਆ ਸੀਗਾ। ਫਿਰ ਕਿਸੇ ਕੇਸ ਦੇ ਵਿੱਚ ਲਖਨਊ ਤੇ ਯੂਪੀ ਪੁਲਿਸ ਦੀ ਜਿਹੜਾ ਲਖਨਊ ਦੇ ਵਿੱਚ ਕੋਈ ਤੇ ਕੇਸ ਚੱਲਦਾ ਸੀਗਾ। ਜਦੋਂ ਲਖਨਊ ਦੇ ਕੋਰਟ ਦੇ ਵਿੱਚ ਇਹਦਾ ਉਹ ਕੇਸ ਬਰੀ ਹੁੰਦਾ ਤਾਂ ਇਹ ਪੰਜਾਬ ਆਉਂਦਾ ਤੇ ਪੰਜਾਬ ਕੋਟਕਪੂਰਾ ਰੋਡ ਤੇ ਘੱਟ ਤੋਂ ਘੱਟ ਕਹਿੰਦੇ ਵੀ 500 ਕਾਰਾਂ ਦੇ ਨਾਲ ਇਹਦਾ ਸਵਾਗਤ ਕੀਤਾ ਗਿਆ ਸੀਗਾ। ਤੇ ਹੁਣ ਕਾਂਗਰਸ ਤੇ ਅਕਾਲੀ ਦਲ ਦੋਨੇ ਪਾਰਟੀਆਂ ਡਿੰਪੀ ਨੂੰ ਟਿਕਟਾਂ ਦੇਣ ਦੇ ਵਾਸਤੇ ਬਹੁਤ ਤਰਲੋ ਮੱਛੀ ਹੋ ਰਹੀਆਂ ਸੀਗੀਆਂ। ਫਿਰ ਐਵੇਂ ਹੀ ਚੱਲਦਾ ਰਹਿੰਦਾ। ਫਿਰ 7 ਜੁਲਾਈ 2006 ਦੀ ਸ਼ਾਮ ਨੂੰ ਡਿੰਪੀ ਆਪਣੇ ਦੋਸਤਾਂ ਨਾਲ ਚੰਡੀਗੜ੍ਹ ਦੇ ਸੁਖਨਾ ਲੇਕ ਕਲੱਬ ਦੇ ਵਿੱਚ ਉੱਥੇ ਆਪਣੀ ਇਹਦੀ ਇੱਕ ਦੋਸਤ ਸੀਗੀ ਹਰਨੀਮ ਕੌਰ, ਜਿਹਨੂੰ ਇਹ ਮਿਲਣ ਦੇ ਲਈ ਉੱਥੇ ਬੁਲਾਉਂਦਾ। ਪੁਲਿਸ ਨੇ ਬਾਅਦ 'ਚ ਇਹ ਗੱਲ ਵੀ ਦੱਸੀ ਵੀ ਜਿਹੜੀ ਹਰਨੀਮ ਕੌਰ ਸੀਗੀ, ਉਹਨੇ ਡਿੰਪੀ ਨੂੰ ਇੱਕ ਸੋਨੇ ਦੀ ਚੈਨ ਗਿਫਟ ਕਰਨੀ ਸੀਗੀ, ਜਿਹਦੇ ਵਾਸਤੇ ਇਹ ਉਸ ਕਲੱਬ ਦੇ ਵਿੱਚ ਮਿਲੇ ਸੀਗੇ। ਉਸ ਕਲੱਬ ਦੇ ਵਿੱਚ ਇਹ ਬੈਠਦੇ ਆ ਤੇ ਰਾਤ ਦਾ ਖਾਣਾ ਖਾਣ ਤੋਂ ਬਾਅਦ ਇਹ ਦੋਸਤ ਇਹਦੇ ਚਲੇ ਜਾਂਦੇ ਆ ਤੇ ਡਿੰਪੀ ਤੇ ਇਹਦੀ ਜਿਹੜੀ ਦੋਸਤ ਸੀਗੀ ਹਰਨੀਮ ਕੌਰ, ਇਹ ਦੋਨੇ ਜਾਣੇ ਨੀਲੀ ਸਵਿਫਟ ਦੇ ਵਿੱਚ ਜਦੋਂ ਨਿਕਲਦੇ ਆ ਤਾਂ ਅਗਾਂਹ ਰਸਤੇ ਦੇ ਵਿੱਚ ਜਾ ਕੇ ਦੋ ਜਾਣੇ ਇਹਨਾਂ ਦੀ ਸਵਿਫਟ ਨੂੰ ਅੱਗੋਂ ਰੋਕ ਲੈਂਦੇ ਆ ਤੇ ਜਦੋਂ ਡਿੰਪੀ ਬਾਹਰ ਨਿਕਲਦਾ ਤੇ ਇਹ ਤੇ ਗੋਲੀਆਂ ਚਲਾ ਦਿੰਦੇ ਆ। ਇਹਨੂੰ 6 ਤੋਂ 7 ਗੋਲੀਆਂ ਲੱਗਦੀਆਂ। ਦੇਖੋ, ਉਸ ਦਿਨ ਡਿੰਪੀ ਦੇ ਨਾਲ ਕੋਈ ਵੀ ਬੰਦਾ ਨਹੀਂ ਸੀਗਾ, ਕੋਈ ਹਥਿਆਰ ਨਹੀਂ ਸੀਗਾ, ਨਹੀਂ ਤਾਂ ਹਮੇਸ਼ਾ ਹੀ ਇਹਦੇ ਨਾਲ ਜਿਹੜਾ 20 ਤੋਂ 25 ਹਥਿਆਰਬੰਦ ਬੰਦੇ ਸਾਏ ਵਾਂਗ ਹਮੇਸ਼ਾ ਨਾਲ ਰਹਿੰਦੇ ਸੀਗੇ। ਤੇ 6 ਤੋਂ 7 ਗੋਲੀਆਂ ਲੱਗਦੀਆਂ ਇਹਨੂੰ ਤੇ ਹਰਨੀਮ ਕੌਰ ਵੀ ਜ਼ਖਮੀ ਹੋ ਜਾਂਦੀ ਆ। ਹਰਨੀਮ ਕੌਰ ਜ਼ਖਮੀ ਹੋਣ ਦੇ ਬਾਵਜੂਦ ਵੀ ਇਹਨੂੰ ਇਹਦੇ ਘਰੇ ਲੈ ਆਉਂਦੀ ਆ। ਤਾਂ ਫਿਰ ਉੱਥੋਂ ਐਂਬੂਲੈਂਸ ਇਹਨੂੰ 16 ਸੈਕਟਰ ਦੇ ਗਵਰਨਮੈਂਟ ਹਸਪੀਟਲ ਦੇ ਵਿੱਚ ਜਿਹੜਾ ਲੈ ਕੇ ਜਾਂਦੀ ਆ। ਤਾਂ ਹਸਪੀਟਲ ਪਹੁੰਚਣ ਤੋਂ ਪਹਿਲਾਂ ਪਹਿਲਾਂ ਹੀ ਜਿਹੜਾ ਡਿੰਪੀ ਦੀ ਮੌਤ ਹੋ ਜਾਂਦੀ ਆ। ਪਹਿਲਾਂ ਤੇ ਇਸ ਕਤਲ ਦਾ ਜਿਹੜਾ ਸ਼ੱਕ ਸੀਗਾ ਉਹ ਹਰਨੀਮ ਕੌਰ ਤੇ ਆਉਂਦਾ, ਬਾਅਦ ਦੇ ਵਿੱਚ ਜਸਵਿੰਦਰ ਰੌਕੀ ਤੇ ਆਉਂਦਾ। ਜਸਵਿੰਦਰ ਰੌਕੀ ਤੋਂ ਕਿਉਂ ਆਉਂਦਾ? ਕਿਉਂਕਿ ਜਸਵਿੰਦਰ ਰੌਕੀ ਪਹਿਲਾਂ ਮੁਖਤਿਆਰ ਅਨਸਾਰੀ ਦੇ ਲਈ ਕੰਮ ਕਰਦੇ ਸੀਗੇ। ਫਿਰ ਉਹਨੇ ਜਸਵਿੰਦਰ ਨੇ ਮੁਖਤਿਆਰ ਅਨਸਾਰੀ ਨੂੰ ਛੱਡ ਕੇ ਕਿਸੇ ਹੋਰ ਰਾਜਨੇਤਾ ਦੇ ਲਈ ਜਿਹੜਾ ਉਹ ਕੰਮ ਕਰਨਾ ਆਪਦਾ ਸ਼ੁਰੂ ਕਰਤਾ ਸੀਗਾ। ਇਸੇ ਕਰਕੇ ਹੀ ਉਹਦੇ ਤੇ ਜਸਵਿੰਦਰ ਰੌਕੀ ਤੇ ਸ਼ੱਕ ਆਉਂਦਾ। ਫਿਰ ਇੱਕ ਵਾਰੀ 17 ਸੈਕਟਰ ਦੇ ਵਿੱਚੋਂ ਜਸਵਿੰਦਰ ਸਿੰਘ ਰੌਕੀ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। 6 ਸਾਲ ਇਹ ਕੇਸ ਚੱਲਦਾ ਰਹਿੰਦਾ, ਪਰ ਕੋਈ ਵੀ ਸਬੂਤ ਜਿਹੜਾ ਜਸਵਿੰਦਰ ਰੌਕੀ ਦੇ ਖਿਲਾਫ ਨਾ ਮਿਲਣ ਕਰਕੇ ਜਸਵਿੰਦਰ ਰੌਕੀ ਨੂੰ 2014 ਦੇ ਵਿੱਚ, ਹਾਂਜੀ, 2014 ਦੇ ਵਿੱਚ ਜਿਹੜਾ ਉਹ ਬਰੀ ਕਰ ਦਿੱਤਾ ਜਾਂਦਾ ਹੈ। ਤੇ ਉਸ ਸਮੇਂ ਰੌਕੀ ਕੁਝ ਅਜਿਹੇ ਕੁ ਕੰਮ ਕਰਦਾ ਹੈ ਜਿਸ ਕਰਕੇ ਵੀ ਜਿਹੜਾ ਰੌਕੀ ਦਾ ਪੱਕਾ ਦੋਸਤ ਸੀਗਾ ਜੈਪਾਲ ਭੁੱਲਰ, ਜੈਪਾਲ ਭੁੱਲਰ ਉਹਦਾ ਪੱਕਾ ਦੁਸ਼ਮਣ ਬਣ ਜਾਂਦਾ।
ਤੇ 2 ਸਾਲਾਂ ਬਾਅਦ 2016 ਦੇ ਵਿੱਚ ਹਿਮਾਚਲ ਦੇ ਸੋਲਨ ਦੇ ਵਿੱਚ ਜਸਵਿੰਦਰ ਰੌਕੀ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਗੋਲੀਆਂ ਮਾਰ ਕੇ। ਤੇ ਇਸ ਕਤਲ ਦਾ ਜਿਹੜਾ ਸ਼ੱਕ ਹੁੰਦਾ ਹੈ, ਉਹ ਡਿੰਪੀ ਚੰਦਭਾਨ ਦੇ ਮੁੰਡੇ ਤੇ ਆਉਂਦਾ ਹੈ। ਪੁਲਿਸ ਵੀ ਇਹ ਗੱਲ ਕਹਿੰਦੀ ਵੀ ਉਹਨੇ ਆਪਦਾ ਬਦਲਾ ਲੈਣ ਦੇ ਵਾਸਤੇ ਵੀ ਉਹਨੂੰ ਸ਼ਾਇਦ ਮਾਰਤਾ, ਪਰ ਥੋੜੇ ਟਾਈਮ ਬਾਅਦ ਜੈਪਾਲ ਭੁੱਲਰ ਇੱਕ ਫੇਸਬੁੱਕ ਪੋਸਟ ਪਾ ਕੇ ਇਹ ਗੱਲ ਕਲੀਅਰ ਕਰ ਦਿੰਦਾ ਕਿ ਇਹਨੂੰ ਇਹਦਾ ਜਿਹੜਾ ਕਤਲ ਸੀਗਾ ਜਸਵਿੰਦਰ ਰੌਕੀ ਦਾ, ਉਹ ਮੈਂ ਕੀਤਾ। ਤੇ ਰੌਕੀ ਦੀ ਮੌਤ ਤੋਂ ਬਾਅਦ 2021 ਦੇ ਵਿੱਚ ਪੁਲਿਸ ਮੁਕਾਬਲੇ ਦੇ ਵਿੱਚ ਜੈਪਾਲ ਭੁੱਲਰ ਦੀ ਵੀ ਜਿਹੜੀ ਉਹ ਮੌਤ ਹੋ ਜਾਂਦੀ ਆ। ਇਸ ਕਰਕੇ ਡਿੰਪੀ ਜਿਹੜਾ ਸੀਗਾ, ਡਿੰਪੀ ਨੂੰ ਪੰਜਾਬ ਦਾ ਸਭ ਤੋਂ ਪਹਿਲਾ ਗੈਂਗਸਟਰ ਕਿਹਾ ਜਾਂਦਾ, ਠੀਕ ਹੈ ਜੀ। ਉਸ ਤੋਂ ਬਾਅਦ ਹੀ ਜੇ ਆਪਾਂ ਵੇਖੀਏ ਤਾਂ ਲੜੀ ਦਰ ਲੜੀ, ਲੜੀ ਦਰ ਲੜੀ, ਇਹ ਚੀਜ਼ਾਂ ਪੰਜਾਬ ਦੇ ਵਿੱਚ ਗੈਂਗਵਾਰ ਜਿਹੜੀ ਉਹ ਚੱਲਣੀ ਸ਼ੁਰੂ ਹੋ ਗਈ ਆ। ਦੇਖੋ, ਇਸ ਚੀਜ਼ ਦਾ ਕੋਈ ਵੀ ਆ, ਮੰਨ ਕੇ ਚਲੋ ਗੈਂਗਸਟਰ ਆ, ਇਹ ਬਦਮਾਸ਼ੀ ਦੇ ਵਿੱਚ ਜਾਣ ਦਾ ਇੱਕ ਰਾਹ ਤਾਂ ਹੈਗਾ, ਪਰ ਵਾਪਸ ਆਉਣ ਦਾ ਰਾਹ ਬਹੁਤ ਮੁਸ਼ਕਲ ਹੈਗਾ। ਹੋਣ ਨੂੰ ਸਭ ਕੁਝ ਹੀ ਹੋ ਜਾਂਦਾ, ਵਾਪਸ ਆ ਵੀ ਜਾਂਦੇ ਆ ਲੋਕ, ਪਰ ਜ਼ਿਆਦਾ ਚਾਂਸ ਇਹ ਆ ਵੀ ਲੋਕ ਗਾਂਹ ਨੂੰ ਹੀ ਜਾਂਦੇ ਆ, ਪਿਛਾਂਹ ਨੂੰ ਨਹੀਂ ਮੁੜਦੇ ਗੇ। ਕਿਸੇ ਵੀ ਮਾੜੇ ਕੰਮ ਦਾ ਨਤੀਜਾ ਇੱਕ ਗੋਲੀ ਆ। ਹੁਣ ਇਹ ਦੇਖ ਲਓ ਵੀ ਆਪਾਂ ਕਿਸ ਚੰਗੇ ਚੀਜ਼ ਦੇ ਚੰਗੇ ਕੰਮ ਕਰਕੇ ਆਪਣਾ ਨਾਮ ਬਣਾਉਣਾ ਹੈ ਜਾਂ ਮਾੜੇ ਕੰਮ ਕਰਕੇ। ਪਰ ਜੇ ਕੋਈ ਵੀ ਬਦਮਾਸ਼ੀ ਦੇ ਵਿੱਚ ਚੱਲਦਾ ਜਾਂ ਕਾਨੂੰਨ ਤੋਂ ਉੱਪਰ ਹੋ ਕੇ ਚੱਲਣ ਦੀਆਂ ਗੱਲਾਂ ਕਰਦਾ, ਤਾਂ ਉਹਦਾ ਨਤੀਜਾ ਸਿਰਫ ਤੇ ਸਿਰਫ ਇੱਕ ਗੋਲੀ ਆ। ਤੇ ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪੇਜ ਨੂੰ ਫੋਲੋ ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਜੋ। ਧੰਨਵਾਦ।